ਦੇ ਵਿੱਚ ਆਇਆ ਹੋਇਆ ਜੀ, ਜ਼ੋਰਦਾਰ ਤਾੜੀਆਂ ਨਾਲ ਸਵਾਗਤ ਤੇ ਕਰੋ। ਉਹ ਇੱਥੇ ਮੀਟਿੰਗ ਹੁੰਦੀ ਹੈ, ਗਵਾਂਢ ਨੂੰ ਤਾਂ ਪਤਾ ਲੱਗੇ ਜੀ। ਵਾਹ ਜੀ ਵਾਹ, ਸਰਦਾਰ ਕੁਲਦੀਪ ਸਿੰਘ ਧਾਲੀਵਾਲ ਸਾਡੇ ਜਿਹੜੇ ਆਉਣ ਵਾਲੇ ਐਮਪੀ ਨੇ ਸ਼ਹਿਰ ਅੰਮ੍ਰਿਤਸਰ ਸਾਹਿਬ ਦੇ, ਉਹ ਸਾਡੇ ਚ ਪਹੁੰਚ ਚੁੱਕੇ ਨੇ। ਤੇ ਮੈਂ ਦੇਖਾਂਗਾ ਕਿ ਕਿੰਨੇ ਜਿਹੜਾ ਵਾ ਜੈਕਾਰੇ ਦਾ ਜਿਹੜਾ ਦਿੰਦੇ, ਕਿਉਂਕਿ ਪਰਮਾਤਮਾ ਨੂੰ ਯਾਦ ਕਰੀਏ, ਉਹ ਆਪ ਹਾਜ਼ਰ ਨਾਜ਼ਰ ਹੋ ਜਾਂਦੇ ਨੇ।
ਜਿਨ੍ਹਾਂ ਨੇ ਮੀਟਿੰਗ ਸਾਡੇ ਜੈਪਾਲ ਸਿੰਘ ਬਾਊ ਜੀ, ਉਹਨਾਂ ਨੇ ਆਰਗੇਨਾਈਜ਼ ਕੀਤੀ, ਬਹੁਤ ਵਧੀਆ ਮੀਟਿੰਗ ਕੀਤੀ ਹੈ। ਐਦਾਂ ਦੀਆਂ ਮੀਟਿੰਗਾਂ ਜੇ ਹੋਰ ਕਰਦੀਆਂ, ਫਿਰ ਦੁਬਾਰਾ ਆਉਣਾ ਸਰ। ਇਹ ਮੀਟਿੰਗਾਂ ਲਗਾਤਾਰ ਜਾਰੀ ਰੱਖਣੀ ਹੈ, ਪੂਰਾ ਇੱਕ ਮਹੀਨਾ ਰਹਿੰਦਾ। ਤਕੜੇ ਹੋ ਜਾਓ। ਜਿੰਨੀ ਲੀਡ ਤੁਹਾਨੂੰ ਡਾਕਟਰ ਨਿੱਜਰ ਨੂੰ ਦਿੱਤੀ ਸੀਗੀ, ਇਹ ਤੋਂ ਡਬਲ ਲੀਡ ਜਿਹੜੀ ਹੈ ਆ ਲੋਕ ਸਭਾ ਦੀ ਚੋਣ ਦੇ ਵਿੱਚ ਤੁਸੀਂ ਦੇਣੀ ਆ, ਤਾਂ ਹੀ ਤੁਹਾਨੂੰ ਵੱਧ ਤੋਂ ਵੱਧ ਫੰਡ ਜਿਹੜੇ ਆ ਉਹ ਦਿੱਤੇ ਜਾਣਗੇ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।
ਉਹਨਾਂ ਚੋਂ ਕੱਦ ਕਾਠ ਚੋਂ ਵੀ ਉੱਚੇ ਨੇ।
ਆਦਮੀ ਪਾਰਟੀ ਨਾਲ ਇਹਨਾਂ ਨੇ 17 ਜੀ ਬਹੁਤ ਵੋਟਾਂ ਪਾਈਆਂ ਤੇ 22 ਤੇ ਖੈਰ ਜਿਤਾ ਹੀ ਦਿੱਤਾ ਸੀਗਾ। ਔਰ ਅਸੀਂ ਵੀ ਪੂਰੀ ਕੋਸ਼ਿਸ਼ ਕੀਤੀ ਹੈ ਕਿ ਹਲਕੇ ਦੀ ਡਿਵੈਲਪਮੈਂਟ ਵਾਸਤੇ ਸੜਕਾਂ ਜਿਹੜੀਆਂ ਨੇ, ਪਾਣੀ ਹੈ, ਲਾਈਟਾਂ ਨੇ, ਕਿਸੇ ਗੱਲ ਦੀ ਕੋਈ ਕਸਰ ਨਾ ਛੱਡੀਏ। ਮੈਂ ਸਾਹਮਣੇ ਵੇਖਿਆ ਬਹੁਤ ਯੂਥ ਬੈਠਾ, ਕਾਫੀ ਸਾਰੇ ਬੱਚੇ ਬੈਠੇ ਹੈ ਔਰ ਬੱਚੇ
ਉਹਨਾਂ ਨੇ ਆਪਣੇ ਕੀਮਤੀ ਸ਼ਡਿਊਲ ਵਿੱਚੋਂ ਸਮਾਂ ਕੱਢ ਕੇ ਇੱਥੇ ਆਏ। ਨਾਲ ਹੀ ਮੈਂ ਧੰਨਵਾਦ ਕਰਦਾ ਹਾਂ ਸਾਰੀ ਸੰਗਤ ਦਾ, ਜਿਨ੍ਹਾਂ ਨੇ, ਮੇਰੇ ਵੀਰ ਭਰਾਵਾਂ ਨੇ ਇੱਥੇ ਆ ਕੇ ਇਹ ਮੀਟਿੰਗ ਨੂੰ ਸਫਲ ਕੀਤਾ।
Viral Post India ਚੈਨਲ ਦੇਖ ਰਹੇ ਤਮਾਮ ਦਰਸ਼ਕਾਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦਾਸ ਲਵ ਗਿੱਲ ਤੇ ਉਹਨਾਂ ਦੀ ਸਮੂਹ ਟੀਮ ਜਿਹੜਾ ਵਾ ਅੱਜ ਜਿਹੜਾ ਵਾ ਤੁਹਾਨੂੰ ਜਿਵੇਂ ਕਿ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਵਾ ਸਿਆਸਤ ਦਾ ਜਿਹੜਾ ਵਾ ਉਹ ਮੁੱਦਾ ਜਿਹੜਾ ਹਰ ਪਾਸੇ ਗਰਮਾਇਆ ਹੈ। ਐਮਪੀ ਦੀਆਂ ਇਲੈਕਸ਼ਨਾਂ ਜਿਹੜੀਆਂ ਨੇ ਉਹ ਬਿਲਕੁਲ ਜਿਹੜਾ ਵਾ ਨੇੜੇ ਚੱਲ ਰਹੀਆਂ ਨੇ ਤੇ ਵੱਖ-ਵੱਖ ਸਿਆਸੀ ਪਾਰਟੀਆਂ ਜਿਹੜੇ ਨੇ ਆਪਣੇ ਦਾਅ ਪੇਚ ਤੇ ਆਪਣਾ ਜ਼ੋਰ ਜਿਹੜਾ ਉਹ ਲਾ ਰਹੀਆਂ। ਇਸੇ ਸਬੰਧ ਦੇ ਵਿੱਚ ਇੱਕ ਜਿਹੜਾ ਸ਼ਹਿਰ ਅੰਮ੍ਰਿਤਸਰ ਦੇ ਹਲਕਾ ਦੱਖਣੀ ਦੇ ਇਲਾਕੇ ਜਿਹੜਾ ਸੀ ਵਾਰਡ ਨੰਬਰ 42 ਦੇ ਵਿੱਚ ਜਿਹੜਾ ਸੀ ਜੈਪਾਲ ਸਿੰਘ ਬਾਊ ਉਹਨਾਂ ਦੇ ਵੱਲੋਂ ਜਿਹੜਾ ਵਾ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ, ਜਿੱਥੇ ਕਿ ਮੁੱਖ ਮਹਿਮਾਨ ਵਜੋਂ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਕੈਂਡੀਡੇਟ ਸੀ ਕੁਲਦੀਪ ਸਿੰਘ ਧਾਲੀਵਾਲ, ਉਹਨਾਂ ਨੇ ਆਪਣੀ ਸਮੂਹ ਟੀਮ ਦੇ ਨਾਲ ਗੱਲਬਾਤ ਕੀਤੀ, ਸ਼ਿਰਕਤ ਕੀਤੀ। ਆਓ ਤੁਹਾਨੂੰ ਵੀ ਉਹਦੀਆਂ ਝਲਕੀਆਂ ਤੇ ਕੁਝ ਵੀਡੀਓ ਜਿਹੜੀਆਂ ਦਿਖਾਉਂਦੇ ਆ। ਤਾਂ ਚਲਦੇ ਚਲਦੇ ਗੱਲਬਾਤ ਕਰ ਲਾਂਗੇ। ਕੁਲਦੀਪ ਸਿੰਘ ਧਾਲੀਵਾਲ ਸਾਹਿਬ ਆਪਣੇ ਕੋਲ ਪਹੁੰਚੇ ਨੇ ਆਪਣਾ। ਧਾਲੀਵਾਲ ਸਾਹਿਬ, ਕਿਦਾਂ ਦਾ ਰਿਸਪੌਂਸ ਜਿਹੜਾ ਅੰਮ੍ਰਿਤਸਰ ਸ਼ਹਿਰ ਵਾਸੀਆਂ ਤੋਂ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ?
ਚੋਣ ਦਾ?
ਹਾਂਜੀ।
ਜਿੱਤ ਗਏ।
ਅੱਛਾ ਜੀ, ਵਾਹ ਜੀ।
ਪਹਿਲਾਂ ਦੱਸਤਾ ਤੁਹਾਨੂੰ।
ਅੱਛਾ ਜੀ।
ਬਹੁਤ ਰਿਸਪੌਂਸ ਹੈ, ਬਹੁਤ ਪਿਆਰ ਕਰਦੇ ਲੋਕ।
ਹਾਂਜੀ।
ਹਾਂ, ਬਹੁਤ ਹੀ ਜ਼ਿਆਦਾ।
ਜੀ।
ਹਾਂ, ਆਮ ਆਦਮੀ ਪਾਰਟੀ 'ਚ ਜਿਹੜੇ ਭਗਵੰਤ ਮਾਨ ਜੀ ਨੇ 2 ਸਾਲ ਕੰਮ ਕੀਤੇ ਪੰਜਾਬ ਲਈ, ਉਹਨਾਂ ਕਰਕੇ ਲੋਕਾਂ ਦੇ ਅੰਦਰ ਇੱਕ ਨਵਾਂ ਉਤਸ਼ਾਹ ਹੈ।
ਜੀ। ਜੀ।
ਔਰ ਅਸੀਂ 2 ਸਾਲ ਦੇ ਜਿਹੜੇ ਕੰਮ ਕੀਤੇ ਮਾਨ ਸਾਹਿਬ ਨੇ, ਉਹਦੇ ਆਧਾਰ ਤੇ ਵੋਟ ਮੰਗਦੇ।
ਜੀ।
ਵੀ ਜੇ ਅਸੀਂ ਕੰਮ ਕੀਤੇ ਆ, ਉਹ ਕੰਮ ਦੱਸਦੇ ਅਸੀਂ ਵੀ ਆਹ ਕੰਮ ਕੀਤੇ ਤੁਹਾਡੇ।
ਹਾਂਜੀ। ਹਾਂਜੀ।
ਨਹੀਂ ਤਾਂ ਬਿੱਲ ਵਿਚਾਰੇ ਲੋਕ ਦੇ ਦੇ ਖੱਪ ਜਾਂਦੇ। ਅੱਜ 95% ਲੋਕਾਂ ਦੇ ਜ਼ੀਰੋ ਬਿੱਲ ਹੋ ਗਏ ਪੰਜਾਬ 'ਚ, ਇਹ ਮਾਨ ਸਾਹਿਬ ਨੇ ਕੀਤੇ ਸਰ। ਤੁਸੀਂ ਦੇਖੋ, 865 ਮੁਹੱਲਾ ਕਲੀਨਿਕ ਬਣ ਗਏ।
ਹਾਂਜੀ।
120 ਸਕੂਲ ਆਫ ਐਮੀਨੈਂਸ ਬਣ ਗਏ।
ਜੀ।
43,000 ਬੰਦੇ ਨੂੰ ਨੌਕਰੀ ਦੇ ਦਿੱਤੀ।
ਜੀ।
15,000 ਮੁਲਾਜ਼ਮ ਪੱਕਾ ਕਰਤਾ।
ਜੀ।
ਔਰ ਘਰ ਘਰ ਆਟਾ ਸਕੀਮ ਉਹ ਸ਼ੁਰੂ ਕਰਤੀ।
ਜੀ।
ਸਰਕਾਰ ਤੁਹਾਡੇ ਤੋਂ ਬਾਅਦ ਉਹ ਸ਼ੁਰੂ ਕਰਦਾ।
ਜੀ।
ਔਰ ਅਸੀਂ ਜਿਹੜੇ ਸਾਡੇ ਸਰਹੱਦਾਂ ਦੇ ਉੱਤੇ ਫੌਜੀ ਜਵਾਨ ਪੰਜਾਬ ਦੇ ਵਿੱਚ ਸਾਡੇ ਪੁਲਿਸ ਵਾਲੇ, ਸੀਆਰਪੀ ਵਾਲੇ, ਬੀਐਸਐਫ ਵਾਲੇ, ਉਹ ਜਦੋਂ ਦੇਸ਼ ਦੀ ਖਾਤਰ ਜਾਂ ਪੰਜਾਬ ਦੀ ਖਾਤਰ ਸ਼ਹੀਦ ਹੁੰਦੇ ਆ, ਉਹਨਾਂ ਦੇ ਪਰਿਵਾਰਾਂ ਨੂੰ 1 ਕਰੋੜ ਰੁਪਈਆ ਤੇ ਨੌਕਰੀ ਮਾਨ ਸਾਹਿਬ ਜਿੱਥੇ ਕਿਤੇ ਇੱਦਾਂ ਦੀ ਘਟਨਾ ਵਾਪਰਦੀ ਖੁਦ ਲੈ ਕੇ ਜਾਂਦੇ।
ਜੀ। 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 ਤੇ ਸਰਦਾਰ ਸਾਹਿਬ, ਇੱਕ ਗੱਲ ਜਿਹੜੀ ਐਡ ਕਰਨਾ ਚਾਹੁੰਦਾ, ਜਿਹੜੇ ਕਾਰਜ ਜਿਹੜੇ ਪਹਿਲੀ ਪਾਰਟੀਆਂ ਦੇ ਵੱਲੋਂ ਉਹ ਨਹੀਂ ਕੀਤੇ ਗਏ ਅੰਮ੍ਰਿਤਸਰ ਸ਼ਹਿਰ ਦੇ ਵਿੱਚ, ਕਾਫੀ ਕਾਰਜ ਜਿਹੜੇ ਨੇ ਹਾਲੇ ਪਏ ਵੀ ਨੇ ਆਪਣਾ ਹਾਲ ਤੱਕ।
ਨਹੀਂ ਨਹੀਂ, ਕੁਛ ਨਹੀਂ ਕੀਤਾ, ਕੁਛ ਕੀਤਾ ਨਹੀਂ ਉਹਨਾਂ ਪਹਿਲੀਆਂ ਪਾਰਟੀਆਂ ਨੇ।
ਹਾਂਜੀ। ਹਾਂਜੀ।
ਮੈਂ ਹੀ ਲੋਕਾਂ ਨੂੰ ਕਹਿੰਦਾ ਕਿ ਸਾਡਾ 2 ਸਾਲ ਦਾ ਰਿਪੋਰਟ ਕਾਰਡ ਲਓ, ਇਹਨਾਂ ਦਾ 75 ਸਾਲ ਦਾ ਲਓ, ਕਿ ਇਹਨਾਂ ਨੇ 75 ਸਾਲ 'ਚ ਕੀ ਕੀਤਾ ਅਕਾਲੀ ਕਾਂਗਰਸੀਆਂ ਨੇ।
ਹਾਂਜੀ। ਹਾਂਜੀ। ਜੀ। ਜੀ।
ਇਹ ਹੀ ਰਹੇ 75 ਸਾਲ ਤੇ ਇਹੀ ਰਹੇ, ਅਸੀਂ ਤਾਂ ਹੁਣ ਆਏ ਹਾਂ।
ਹਾਂਜੀ। ਹਾਂਜੀ।
ਸੋ ਅਸੀਂ ਆਪਣਾ 2 ਸਾਲ ਦਾ ਰਿਪੋਰਟ ਕਾਰਡ ਦੇ ਕੇ ਫਿਰ ਵੋਟਾਂ ਮੰਗਦੇ।
ਜੀ।
ਇਹਨਾਂ ਨੂੰ ਮੈਂ ਲੋਕਾਂ ਨੂੰ ਕਹਿੰਦਾ ਕਿ ਪੁੱਛੋ ਵੀ ਇਹਨਾਂ ਨੇ ਕੀ ਕੀਤਾ।
ਹਾਂਜੀ।
ਮੈਂ ਤੇ 100 ਮੀਟਿੰਗ ਕਰਤੀ ਸ਼ਹਿਰ ਦੇ ਵਿੱਚ, ਜਿਹੜੀ ਵਾਰਡ ਜਾਂਦਾ ਕਦੀ ਨਹੀਂ ਕਿਸੇ ਦੱਸਿਆ ਵੀ ਇੱਥੇ ਕੋਈ ਐਮਪੀ ਆਇਆ।
ਹੂੰ
ਮੈਂ ਪੁੱਛਦਾ ਤੁਹਾਡਾ ਕੋਈ ਐਮਪੀ ਆਇਆ ਮੌਜੂਦਾ ਜਾਂ ਸਾਬਕਾ?
ਹੂੰ ਹੂੰ ਜੀ।
ਉਹ ਕਹਿੰਦੇ ਜੀ ਕਦੀ ਨਹੀਂ ਆਇਆ। ਤੇ ਕਾਹਦੇ ਐਮਪੀ ਹੈ?
ਤਾਂ ਵਾਕਿਆ ਜਿਹੜਾ ਮਾਨ ਸਾਹਿਬ ਦਾ ਜਿਹੜਾ 13-0 ਵਾਲਾ ਸੁਪਨਾ ਜਿਹੜਾ ਵੱਡੇ ਪੱਧਰ ਤੇ ਜਿਹੜਾ ਪੂਰਾ।
ਉਹ ਪੂਰਾ ਹੋ ਰਿਹਾ, ਉਹ ਜਲਦੀ ਪੂਰਾ ਹੋ ਰਿਹਾ ਜੀ, 13-0 ਪੂਰਾ।
ਹਾਂਜੀ ਜੀ ਜੀ।
ਹਾਂ ਹਾਂ।
ਸੋ ਧੰਨਵਾਦ ਜੀ। ਵੇਖਿਆ ਜੀ, ਚੰਦ ਮਿੰਟਾਂ ਦੀ ਗੱਲਬਾਤ ਜਿਹੜੀ ਸੀ ਆਪਣਾ ਅੱਜ ਜਿਹੜਾ ਸੀ ਇਲਾਕਾ ਜਿਹੜਾ ਸੀ ਵਾਰਡ ਨੰਬਰ 42 ਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ ਜਿਹੜਾ ਸੀ ਉਹ ਉਹਨਾਂ ਨੇ ਜਿਹੜਾ ਸ਼ਿਰਕਤ ਕੀਤੀ ਸੀ। ਜੈਪਾਲ ਸਿੰਘ ਬਾਊ ਸੀ ਜਿਹੜਾ ਆਮ ਆਦਮੀ ਪਾਰਟੀ ਤੋਂ, ਉਹਨਾਂ ਨੇ ਜਿਹੜਾ ਸੀ ਇਹ ਜਿਹੜਾ ਮੀਟਿੰਗ ਜਿਹੜੀ ਸੀ ਉਹ ਰੱਖੀ ਸੀ ਤਾਂ ਸ਼ਿਰਕਤ ਕੀਤੀ ਤੇ ਉਹਨਾਂ ਦੱਸਿਆ ਜੀ ਕਿ ਵਾਕਿਆ ਜਿਹੜਾ ਮਾਨ ਸਾਹਿਬ ਦਾ 13-0 ਵਾਲਾ ਜਿਹੜਾ ਸੁਪਨਾ ਵਾ ਉਹ ਵੀ ਜਿਹੜਾ ਆਪਾਂ ਵਾ ਪੂਰਾ ਜਿਹੜਾ ਵਾ ਉਹ ਕਰਾਂਗੇ। ਤਾਂ ਇਹ ਵੀ ਗੱਲ ਕੀਤੀ ਗਈ ਕਿ ਆਪਣਾ ਜਿਹੜਾ ਵਾ ਬੜਾ ਸੋਹਣਾ ਰਿਸਪੌਂਸ ਜਿਹੜਾ ਅੰਮ੍ਰਿਤਸਰ ਦੇ ਵਾਸੀਆਂ ਵੱਲੋਂ ਜਿਹੜਾ ਵਾ ਉਹ ਦੇਖਣ ਨੂੰ ਜਿਹੜਾ ਵਾ ਉਹ ਮਿਲ ਰਿਹਾ ਵਾ। ਸਾਡੇ ਨਾਲ ਇਸ ਟਾਈਮ ਜਿਨ੍ਹਾਂ ਨੇ ਇਸ ਸੋਹਣੀ ਜਿਹੜੀ ਮੀਟਿੰਗ ਦੀ ਜਿਹੜੀ ਸੁਰੱਖਣਾ ਕੀਤੀ ਆ, ਜੈਪਾਲ ਬਾਊ ਜੀ, ਬਾਊ ਜੀ ਵੀ ਸਾਡੇ ਨਾਲ ਮੌਜੂਦ ਹੈ। ਬਾਊ ਜੀ, ਕਿਵੇਂ ਦੇਖਦੇ ਹੋ ਅੱਜ ਬੜਾ ਸੋਹਣਾ ਜਿਹੜਾ ਵਾ ਖੁਸ਼ ਹੋ ਕੇ ਗਏ ਨੇ, ਆਪਣਾ ਇਲਾਕੇ ਦੇ ਵਿੱਚ ਮੀਟਿੰਗ ਹੋਈ ਆ?
ਤੇ ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਵੀਰਾਂ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਰੈਲੀ ਨੂੰ ਕਾਮਯਾਬ ਕੀਤਾ, ਆਪਣੇ ਇਲਾਕਾ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਤੇ ਇਹ ਡਾਕਟਰ ਸਾਹਿਬ ਦਾ ਪ੍ਰੇਮ ਹੈ ਜੀ, ਡਾਕਟਰ ਸਾਹਿਬ ਦੇ ਪ੍ਰੇਮ ਨਾਲ ਜਾਂ ਧਾਲੀਵਾਲ ਸਾਹਿਬ ਦੇ ਪ੍ਰੇਮ ਨੂੰ ਇੱਕ ਆਮ ਆਦਮੀ ਪਾਰਟੀ ਨੇ ਜਿੰਨੇ ਕੁ ਕੰਮ ਕੀਤਾ, ਕੰਮ ਨੂੰ ਵੇਖਦੇ ਹੋਏ ਸਾਰੀ ਪਬਲਿਕ ਇੱਥੇ ਆਈ ਹੈ। ਮੈਂ ਇਸੇ ਤਰ੍ਹਾਂ ਹੀ ਬੇਨਤੀ ਕਰਾਂਗਾ, ਜਿੱਦਾਂ ਡਾਕਟਰ ਸਾਹਿਬ ਨੂੰ ਭਾਰੀ ਵੋਟਾਂ ਨਾਲ ਜਿਤਾਇਆ ਸੀ, ਇਸੇ ਤਰ੍ਹਾਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਧਾਲੀਵਾਲ ਸਾਹਿਬ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਇਆ ਜਾਵੇ।
ਅੱਛਾ, ਇੱਕ ਮੈਂ ਗੱਲ ਐਡ ਕਰਨੀ ਚਾਹੁੰਦਾ, ਜਿਹੜੇ ਵੀਰ ਆਪਣਾ ਕੀਮਤੀ ਸਮਾਂ ਕੱਢ ਕੇ ਜਿਹੜਾ ਪਹੁੰਚੇ ਸੀ ਆਪਣਾ ਤੁਹਾਡੀ ਇੱਕ ਆਵਾਜ਼ ਦੇ ਉੱਤੇ, ਉਹਨਾਂ ਵੀਰਾਂ ਨੂੰ ਭੈਣਾਂ ਨੂੰ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ। ਮੈਂ ਸਾਰੇ ਵੀਰਾਂ ਭਰਾਵਾਂ ਦਾ ਹੱਥ ਜੋੜ ਕੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢਿਆ। ਸਾਡੇ ਸੋਨੂ ਬਾਬਾ ਜੀ, ਅਰਸ਼ਪਾਲ ਬਾਬਾ ਜੀ, ਹੋਰ ਸਾਡੇ ਵੀਰ ਭਰਾ ਸੰਤ ਕਾਫੀ ਆਏ ਨੇ। ਮੈਂ ਉਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਇੱਥੇ ਆ ਕੇ ਆਪਣਾ ਕੀਮਤੀ ਸਮਾਂ ਕੱਢਿਆ ਤੇ ਭਾਰੀ ਉਤਸ਼ਾਹ ਦੇ ਨਾਲ ਇਹ ਡਾਕਟਰ ਸਾਹਿਬ ਦੀ ਰੈਲੀ ਕਰਵਾਈ।
ਇਲਾਕਾ ਨਿਵਾਸੀਆਂ ਤੇ ਅੰਮ੍ਰਿਤਸਰ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਇਲਾਕਾ ਨਿਵਾਸੀਆਂ ਨੂੰ ਮੈਂ ਇਹ ਬੇਨਤੀ ਕਰਾਂਗਾ ਕਿ ਜਿਸ ਤਰ੍ਹਾਂ ਆਪਾਂ ਐਮਐਲਏ ਸਾਹਿਬ ਦੀਆਂ ਚੋਣਾਂ ਦੇ ਵਿੱਚ ਬਹੁਤ ਜ਼ਿਆਦਾ ਵੋਟਾਂ ਪਾ ਕੇ ਆਪਣੇ ਡਾਕਟਰ ਸਾਹਿਬ ਨੂੰ ਭਾਰੀ ਜਿੱਤ ਕਰਾਈ ਸੀ, ਇਸੇ ਤਰ੍ਹਾਂ ਧਾਲੀਵਾਲ ਸਾਹਿਬ ਦੇ ਇਲੈਕਸ਼ਨ ਦੇ ਵਿੱਚ ਲੋਕ ਸਭਾ ਦਾ ਵੋਟਾਂ ਪਾ ਕੇ ਭਾਰੀ ਵੋਟਾਂ ਨਾਲ ਜਿੱਤ ਕਰਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੋ ਇਹ ਤੁਸੀਂ ਆਪਣਾ ਦੇਖਿਆ ਜੀ, ਆਪਣਾ ਗੱਲਬਾਤ ਜਿਹੜੀ ਸੀ ਆਪਣਾ ਜੈਪਾਲ ਸਿੰਘ ਬਾਊ ਸੀ ਉਹਨਾਂ ਦੇ ਵੱਲੋਂ ਕੀਤੀ ਗਈ ਤੇ ਕਿਹਾ ਗਿਆ ਕਿ ਆਪਣਾ ਵੱਡੇ ਮਾਰਜਨ ਨਾਲ ਇਲਾਕਾ ਨਿਵਾਸੀ ਵੀ ਜਿਹੜਾ ਵਾ ਜਿੱਤ ਪ੍ਰਾਪਤ ਕਰਨ ਵਿੱਚ ਪੂਰਨ ਸਹਿਯੋਗ ਜਿਹੜਾ ਵਾ ਉਹ ਦੇਣਗੇ। ਹੁਣ ਦੇਖਣਾ ਇਹ ਹੈਗਾ ਕਿ ਵੀ ਅੰਮ੍ਰਿਤਸਰ ਜਿਹੜੇ ਸ਼ਹਿਰ ਦੇ ਵਾਸੀ ਨੇ ਕਿਸ ਨੂੰ ਜੇਤੂ ਜਿਹੜਾ ਉਹ ਕਰਾਰ ਕਰਦੇ ਨੇ। ਇਹ ਜਿਹੜੀ ਅੱਜ ਮੀਟਿੰਗ ਜਿਹੜੀ ਸੀ ਉਹ ਰੱਖੀ ਗਈ ਸੀ ਆਪਣਾ ਵਾਰਡ ਨੰਬਰ 42 ਦੇ ਵਿੱਚ ਜਿਹੜਾ ਸੀ। ਸੋ ਮੈਂ ਹਾਂ ਤੁਹਾਡਾ ਦੋਸਤ ਤੇ ਹੋਸਟ ਮਿੱਤਰ ਲਵ ਗਿਲਸ਼ਾ, ਮੇਰੇ ਨਾਲ cameraman Manjinder Singh Sonu, Pawan Dhaliwal, Viral Post India ਤੋਂ।